ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹ ਜੀ ਮਹਿਲ ਕਲਾਂ ਖੜ੍ਹੇ ਹਾਂ। ਇੱਥੇ ਸਾਡੀ ਬਹੁਤ ਵੱਡੀ ਮਹਿਸੂਸ ਘਾਟ ਹੋ ਰਹੀ ਸੀ, ਕਿਉਂਕਿ ਜਿਹੜੇ ਪਹਿਲਾਂ ਟਾਈਮ ਖਾਸਾ ਹੋ ਗਿਆ ਸੀਗਾ ਚੋਣ ਕਰਾਈ ਨੂੰ, ਆਗੂ ਸੀਗੇ ਉਹ ਵਿੱਚੋਂ ਕੁਛ ਇੱਧਰ ਉੱਧਰ ਹੋ ਗਏ ਸੀਗੇ, ਮੰਨ ਲਓ ਵੀ ਘੱਟ ਆਉਂਦੇ ਸੀ। ਉਹ ਬਲਾਕ ਕਮੇਟੀ ਦੀ ਘਾਟ ਪੂਰੀ ਕਰਨ ਦੀ ਖਾਤਰ ਅੱਜ ਅਸੀਂ ਚੋਣ ਕਰਾਈ ਆ। ਸਰਦਾਰ ਜਸਪਾਲ ਸਿੰਘ ਜੀ ਕਲਾਲ ਮਾਜਰਾ ਸੀਨੀਅਰ ਮੀਤ ਪ੍ਰਧਾਨ, ਨਛੱਤਰ ਸਿੰਘ ਜੀ ਸਹੌਰ ਜਨਰਲ ਸਕੱਤਰ ਬਰਨਾਲਾ ਜ਼ਿਲ੍ਹੇ ਦੇ, ਤੇ ਕਰਨੈਲ ਸਿੰਘ ਜੀ ਗਾਂਧੀ ਮੀਤ ਪ੍ਰਧਾਨ ਬਰਨਾਲਾ ਜ਼ਿਲ੍ਹੇ ਦੇ, ਤਿੰਨੇ ਆਗੂਆਂ ਦੀ ਅਗਵਾਈ 'ਚ ਚੋਣ ਕਰਾਈ ਆ। ਸਾਰੇ ਵੀਰ ਆ ਜਿਹੜੇ ਖੜ੍ਹੇ ਆ, ਅਸੀਂ ਨਵੇਂ ਭਰਤੀ ਕਰੇ ਆ, ਚੋਣ ਹੋਈ ਆ, ਕਿਉਂਕਿ ਅੰਦੋਲਨ ਚੱਲਦਾ ਸਿਖਰਾਂ 'ਤੇ ਆ। ਹੁਣ ਆਪਾਂ ਉਹਦੀਆਂ ਡਿਊਟੀਆਂ ਜਿਵੇਂ ਅੱਗੇ ਉੱਥੇ ਮੰਨ ਲਓ ਵੀ ਪਿੰਡਾਂ ਦੇ ਵਿੱਚੋਂ ਬੰਦੇ ਜਾਂਦੇ ਸੀਗੇ, ਉੱਥੇ ਕਈ ਵਾਰੀ ਕਹਿੰਦੇ ਸੀ ਵੀ ਆਗੂ ਨਹੀਂ ਹੈਗਾ ਮਹਿਲ ਕਲਾਂ ਬਲਾਕ ਦਾ। ਹੁਣ ਮੰਨ ਲਓ ਜਦੋਂ ਵੀ ਉੱਥੇ ਕੋਈ ਗੱਲਬਾਤ ਹੋਊ ਕਿਤੋਂ ਵੀ ਆ, ਜੇ ਉੱਥੋਂ ਬੰਦਾ ਆਊਗਾ ਤਾਂ ਜਿਹੜਾ ਦੂਜਾ ਆਗੂ ਨੂੰ ਉੱਥੇ ਛੱਡ ਕੇ ਆਊਗਾ, ਉਹ ਆਗੂ ਦੀ ਅਗਵਾਈ ਦੇ ਵਿੱਚ ਉੱਥੇ ਅੰਦੋਲਨ ਦੇ ਵਿੱਚ ਹਾਜ਼ਰੀ ਹੋਊਗੀ, ਕਿਉਂਕਿ ਜਿਹੜਾ ਆਪਣਾ ਅੰਦੋਲਨ ਹੈ ਇਹ ਚੱਲ ਰਿਹਾ ਭਰਾਵੋ, ਆਪਾਂ ਜਿੱਤਣਾ ਇਹ, ਇਸੇ ਕਰਕੇ ਹੀ ਅਸੀਂ ਚੋਣ ਕਰਾਈ ਆ। ਸਾਰੇ ਪਿੰਡਾਂ ਦੇ ਵਿੱਚੋਂ ਵੱਧ ਤੋਂ ਵੱਧ ਵੀਰ ਆਪਾਂ ਉੱਥੇ ਪਹੁੰਚੀਏ, ਜਿਹੜੇ ਕੰਮ ਧੰਦੇ ਆਪਣੇ ਹੁਣ ਨਿਪਟ ਗਏ, ਕਿਉਂਕਿ ਜਿਹੜਾ ਅੰਦੋਲਨ ਹੈ ਆਪਣੇ ਆਪਣੀ ਹੋਂਦ ਬਚਾਉਣ ਦੀ ਖਾਤਰ ਅੰਦੋਲਨ ਖੜ੍ਹਾ ਕਰਿਆ। ਜੇ ਆਪਾਂ ਜਥੇਬੰਦੀ ਤੋਂ ਪਿੱਛੇ ਹਟਦੇ ਹਾਂ, ਅੰਦੋਲਨ ਤੋਂ ਹਟਦੇ ਹਾਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨਾ ਸਾਡੀ ਹੋਂਦ ਰਹਿਣੀ ਆ, ਨਾ ਸਾਡੀ ਖੇਤੀ ਰਹਿਣੀ ਆ, ਕਿਉਂਕਿ ਜਿਹੜੀਆਂ ਸਰਕਾਰਾਂ ਨੇ ਉਹਨਾਂ ਦੀਆਂ ਮਾੜੀਆਂ ਨੀਤੀਆਂ ਦੇ ਕਾਰਨ ਹਰ ਰੋਜ਼ ਆਹ ਹੁਣ ਜਿਵੇਂ ਆਪਣੇ ਵੀ ਇੱਥੇ ਭਾਜਪਾ ਦੇ ਕਦੇ ਕੋਈ ਰਲ ਗਿਆ, ਕਦੇ ਕੋਈ ਰਲ ਗਿਆ, ਜਿਹੜੇ ਅੱਗੇ ਪਿੰਡਾਂ ਦੇ ਵਿੱਚ ਲੀਡਰ ਹੁੰਦੇ ਸੀਗੇ, ਇਹ ਦੁਬਾਰਾ ਫੇਰ ਆਪਣੇ ਪਿੰਡਾਂ ਦੇ ਵਿੱਚ ਆਪਣੇ ਪਿੰਡਾਂ ਦੇ ਲੋਕ ਵੀ ਜਿਹੜੇ ਕੁਛ ਉਹਨਾਂ ਦੀ ਚਾਪਲੂਸੀ ਕਰਦੇ ਆ, ਉਹ ਪਿੱਛੇ ਖੜ੍ਹੇ ਹੋ ਜਾਂਦੇ ਆ, ਚਾਹੇ ਅਗਲੇ ਨੇ ਪੱਗ ਬੰਨ੍ਹੀ ਵੀ ਆ, ਚਾਹੇ ਮੇਰੇ ਵਾਂਗੂ ਅੰਮ੍ਰਿਤਧਾਰੀ ਹੋਵੇ। ਪਰ ਭਰਾਵੋ, ਅਸੀਂ ਹੋਂਦ ਨਹੀਂ ਦੇਖਦੇ ਵੀ ਸਾਡੀ ਹੋਂਦ ਖਤਮ ਹੋ ਰਹੀ ਹੈ, ਜਿਹੜੀ ਇਹ ਪਾਰਟੀ ਹੈ ਸਾਨੂੰ ਖਤਮ ਕਰ ਰਹੀ ਹੈ, ਪਰ ਅਸੀਂ ਉਹ ਜਿਹੜਾ ਲੀਡਰਾਂ ਦਾ ਲਾਲਚ ਦੇਖ ਕੇ ਉਸੇ ਪਾਸੇ ਨੂੰ ਜਾ ਰਹੇ ਹਾਂ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਪਛਾਣੋ, ਕਿਉਂਕਿ ਜੇ ਭਾਜਪਾ ਦੀ ਸਰਕਾਰ ਹਰਿਆਣੇ ਦੇ ਵਿੱਚ ਨਾ ਹੁੰਦੀ ਤਾਂ ਅਸੀਂ ਦਿੱਲੀ ਦੇ ਵਿੱਚ ਅੰਦੋਲਨ ਲੜਨਾ ਸੀਗਾ। ਜਿਹੜਾ ਸਾਨੂੰ ਬਾਰਡਰ 'ਤੇ ਅੰਦੋਲਨ ਲੜਨਾ ਪੈ ਰਿਹਾ ਉਹ ਭਾਜਪਾ ਦੀ ਦੇਣ ਹੈ, ਜਿਹੜੀ ਹਰਿਆਣੇ ਦੇ ਵਿੱਚ ਭਾਜਪਾ ਦੀ ਸਰਕਾਰ ਸੀ। ਜੇ ਭਰਾਵੋ ਸਾਡੇ ਵੀ ਇੱਥੇ ਭਾਜਪਾ ਦੀ ਸਰਕਾਰ ਆਉਂਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਅਸੀਂ ਆਹ ਕਦੇ ਤਹਿਸੀਲਦਾਰ ਦੇ ਖੜ੍ਹੇ ਹੋ ਗਏ ਵੀ ਜਾ ਕੇ ਸਾਡੇ ਨਾਲ ਬੇਇਨਸਾਫੀ ਹੋ ਗਈ, ਕਦੇ ਪੁਲਿਸ ਨਾਲ ਕੋਈ ਕਈ ਵਾਰੀ ਕੋਈ ਝੱਟ ਪੈ ਜਾਂਦੀ ਆ, ਕਦੇ ਕੋਈ ਡੀ ਸੀ ਦੇ ਵਗ ਜਾਂਦੇ ਆ। ਭਰਾਵੋ, ਇਹ ਜਿਹੜਾ ਆਪਾਂ ਲੜਦੇ ਹਾਂ, ਇਹ ਲੜਨਾ ਜਿਹੜੀ ਉਹ ਸਰਕਾਰ ਆ ਉਹਨੇ ਖਤਮ ਕਰ ਦੇਣਾ ਹੈ। ਸਾਨੂੰ ਦੱਬਣਾ ਚਾਹੁੰਦੀ ਆ, ਪਰ ਆਪਾਂ ਜਿਹੜਾ ਅੱਗੇ ਵੀ ਪੰਜਾਬ ਦੇ ਲੋਕ ਨੇ ਜਾਗਰਤ ਨੇ, ਅਸੀਂ ਕਹਿੰਦੇ ਹਾਂ ਜਿਹੜੇ ਭਾਜਪਾ ਵਾਲੇ ਨੇ ਇਹਨਾਂ ਨੂੰ ਭਜਾਓ, ਆਪਦੀ ਹੋਂਦ ਦੀ ਖਾਤਰ ਆਪਾਂ ਵੱਧ ਤੋਂ ਵੱਧ ਅੰਦੋਲਨ ਲੜੀਏ। ਮੈਂ ਕਹਿੰਦਾ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਸਾਰੀ ਫੌਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਛੇਵੇਂ ਪਾਤਸ਼ਾਹੀ ਮਹਿਲ ਕਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਬਲਾਕ ਦੀ ਚੋਣ ਕੀਤੀ ਗਈ ਆ ਅਤੇ ਜ਼ਿਲ੍ਹੇ ਦੇ ਆਗੂਆਂ ਵੱਲੋਂ, ਕਿਉਂਕਿ ਸਾਡੇ ਫਲੌਰ ਸਿੰਘ ਜੀ ਢਿੱਲਵਾਂ ਜੋ ਜ਼ਿਲ੍ਹਾ ਪ੍ਰਧਾਨ ਨੇ, ਉਹ ਖਨੌਰੀ ਬਾਰਡਰ ਤੇ ਮੌਜੂਦ ਨੇ, ਜੋ ਕਿ ਬਾਈ ਤਰੀਕ ਨੂੰ ਪੂਰਾ ਸੌ ਦਿਨ ਹੋ ਜਾਣਾਗਾ, ਉਹਦੇ ਸੰਬੰਧ 'ਚ ਅਤੇ ਜਿਹੜੀਆਂ ਘਾਟਾਂ ਸੀ ਉਹਨਾਂ ਨੂੰ ਪੂਰੀਆਂ ਕਰਨ ਵਾਸਤੇ ਅਤੇ ਪਿੰਡਾਂ ਦੇ ਵਿੱਚੋਂ ਫੇਰ ਲਾਮਬੰਦੀ ਕਰਕੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਬਾਰਡਰਾਂ ਤੇ ਤਾਇਨਾਤ ਕਰਨਾ, ਕਿਉਂਕਿ ਪੂਰਾ ਸੌ ਦਿਨ ਤੇ ਵੱਡਾ ਇਕੱਠ ਕਰਨਾ, ਉਹ ਡੱਲੇਵਾਲ ਸਾਹਿਬ ਤੇ ਸਰਬਤ ਸਿੰਘ ਜੀ ਭੁਲੇਰ ਉਹਨਾਂ ਵੱਲੋਂ, ਪੂਰੇ ਗੈਰ ਸਿਆਸੀ ਕਿਸਾਨ ਸੰਯੁਕਤ ਮੋਰਚਾ ਉਹ ਸਾਰੀਆਂ ਜਥੇਬੰਦੀਆਂ ਵੱਲੋਂ ਜਿਹੜਾ ਬਾਈ ਨੂੰ ਪੂਰਾ ਵੱਡਾ ਇਕੱਠ ਕਰਨ ਦੇ ਲਈ ਅੱਜ ਅਸੀਂ ਮਹਿਲ ਕਲਾਂ ਉਹਦੇ ਸੰਬੰਧ ਵਿੱਚ ਵਿਚਾਰ ਵਟਾਂਦਰਾ ਕੀਤਾ ਤੇ ਬਲਾਕ ਦੀ ਚੋਣ ਕੀਤੀ। ਔਰ ਤੁਹਾਡੇ ਨਾਲ ਜ਼ਿਲ੍ਹੇ ਦੇ ਜਨਰਲ ਸਕੱਤਰ ਸੱਤਰ ਸਿੰਘ ਜੀ ਸੌਰ ਉਹ ਦੋ ਚਾਰ ਗੱਲਾਂ ਸਾਂਝੀਆਂ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ ਕਿਸਾਨ ਭਰਾਵੋ ਅੱਜ ਅਸੀਂ ਛੇਵੇਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਵਿਖੇ ਅ, ਬਲਾਕ ਦੀ ਚੋਣ ਕੀਤੀ ਹੈ, ਕਿਉਂਕਿ ਜਿਹੜੇ ਬਲਾਕ ਦੇ ਅਹੁਦੇ ਸੀ ਬਹੁਤ ਸਾਰੇ ਖਾਲੀ ਸਨ, ਜਿਹੜੇ ਕਿ ਭਰਨੇ ਜ਼ਰੂਰੀ ਸਨ ਅਤੇ ਮਤਲਬ ਜਿਹੜੇ ਆਗੂ ਆ ਉਹਨਾਂ ਦਾ ਵੀ ਅੱਗੇ ਜਾਣਾ ਬਹੁਤ ਜ਼ਰੂਰੀ ਸੀ। ਸੋ ਅੱਜ ਉਹ ਆਗੂ ਦੀ ਜਿਹੜੀ ਘਾਟ ਸੀ ਉਹ ਪੂਰੀ ਕਰਕੇ ਜਿਹੜੀ ਬਲਾਕ ਟੀਮ ਹੈ ਉਹਦਾ ਪੂਰਾ ਗਠਨ ਕੀਤਾ ਗਿਆ, ਜਿਹਦੇ ਵਿੱਚ ਤਕਰੀਬਨ ਬਾਰਾਂ ਮੈਂਬਰੀ ਕਮੇਟੀ ਬਣਾ ਕੇ ਸਾਡੀ ਜਿਹੜੀ ਬਲਾਕ ਦੀ ਟੀਮ ਆ ਉਹ ਤਿਆਰ ਕੀਤੀ ਗਈ ਆ। ਉਹਨਾਂ ਤੋਂ ਆਸ ਕਰਦੇ ਹਾਂ ਕਿ ਉਹ ਬਹੁਤ ਇੱਕ ਸੁਚਾਰੂ ਢੰਗ ਦੇ ਨਾਲ ਜਿਹੜਾ ਬਲਾਕ ਨੂੰ ਚਲਾਉਣਗੇ ਤੇ ਜਿਹੜੀਆਂ ਕੋਈ ਰਹਿੰਦੀਆਂ ਕਮੀਆਂ ਪੇਸ਼ੀਆਂ ਨੇ ਉਹਨਾਂ ਨੂੰ ਪੂਰਾ ਕਰਕੇ ਜਿਹੜਾ ਅੰਦੋਲਨ ਹੈ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਗੇ। ਇੰਨੇ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।